ਸਤਿ ਸ਼੍ਰੀ ਅਕਾਲ ਜੀ, ਮੈਂ ਸਾਹਿਬ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਜਿਹੜੀ ਵੀਡੀਓ ਹੈ, ਉਹ ਆਪਾਂ ਆਪਣੇ ਖੇਤਾਂ ਤੇ ਬਣਾ ਰਹੇ ਹਾਂ। ਆਪਣੇ ਕੋਲੇ ਜੋ ਗਰਮੀਆਂ ਵਾਲੀਆਂ ਸਬਜ਼ੀਆਂ ਸਰਦੀਆਂ ਦੇ ਵਿੱਚ ਆਪਾਂ ਲੋਅ ਟਨਲ ਥੱਲੇ ਢੱਕ ਕੇ ਲਾਉਂਦੇ ਹਾਂ, ਉਹਨਾਂ ਬਾਰੇ ਅੱਜ ਗੱਲਬਾਤ ਕਰਾਂਗੇ। ਸਬਜ਼ੀਆਂ ਆਪਾਂ ਲੱਗੀਆਂ ਨੂੰ 15 ਤੋਂ 20 ਦਿਨ ਦਾ ਟਾਈਮ ਹੋ ਗਿਆ ਤੇ ਬੀਜ ਹਰੇ ਹੋ ਗਏ, ਤੇ ਹੁਣ ਜੋ ਆਪਾਂ ਦਸੰਬਰ ਦੇ ਵਿੱਚ ਇਹਨਾਂ ਨੂੰ ਪਾਲੇ ਤੋਂ ਬਚਾਉਣਾ ਹੈ, ਉਹਦੇ ਵਾਸਤੇ ਅੱਜ ਆਪਾਂ ਆਪਣੇ ਖੇਤਾਂ ਤੇ ਤਿਆਰੀ ਕਰ ਰਹੇ ਹਾਂ। ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਇਹਦੇ ਵਿੱਚ ਲੋੜ ਪੈਂਦੀ ਹੈ, ਜਿਵੇਂ ਸਰੀਆ ਹੋ ਗਿਆ ਜਾਂ ਜੋ ਆਪਾਂ ਪੋਲੀਥੀਨ ਉੱਪਰ ਪਾਉਂਦੇ ਹਾਂ, ਇਹ ਸਾਰੀਆਂ ਚੀਜ਼ਾਂ ਦੀ ਆਪਾਂ ਨੂੰ ਲੋੜ ਪੈਂਦੀ ਹੈ, ਜਾਂ ਆਪਾਂ ਪਾਸਿਆਂ ਤੇ ਕਿੱਲੇ ਗੱਡਦੇ ਹਾਂ, ਤੇ ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ ਵੀ ਆਪਾਂ ਕਿੰਨੇ ਫੁੱਟ ਤੇ ਸਰੀਆ ਲਾਉਣਾ ਹੈ ਜਾਂ ਪੋਲੀਥੀਨ ਦਾ ਆਪਾਂ ਨੂੰ ਕੀ ਰੇਟ ਮਿਲ ਰਿਹਾ ਹੈ, ਕਿਹੜਾ ਪੋਲੀਥੀਨ ਆਪਾਂ ਕਿੱਥੇ ਪਾਈਏ। ਜਿਵੇਂ ਆਪਣੇ ਕੋਲੇ ਕਈ ਭਾਂਤੀ ਸਬਜ਼ੀ ਲੱਗੀ ਹੋਈ ਹੈ, ਜਿਵੇਂ ਦੇਸੀ ਕੱਦੂ, ਚੱਪਣ ਕੱਦੂ, ਖਰਬੂਜਾ, ਤਰਬੂਜ, ਖੀਰਾ, ਤੋਰੀ ਤੇ ਮਿਰਚ, ਇਹ ਸਾਰੀਆਂ ਸਬਜ਼ੀਆਂ ਆਪਣੇ ਕੋਲ ਲੱਗੀਆਂ ਹੋਈਆਂ। ਉਹਨਾਂ ਤੇ ਆਪਾਂ ਵੱਖਰੇ ਵੱਖਰੇ ਕਾਗਜ਼ ਪਾ ਰਹੇ ਹਾਂ, 6 ਫੁੱਟਾ ਜਾਂ 4 ਫੁੱਟਾ। ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਆਪਣੇ ਬੰਦੇ ਅੱਜ ਇਹ ਸਾਰਾ ਕਾਗਜ਼ ਵੀ ਵਿਛਾ ਰਹੇ ਹੈ ਤੇ ਤਾਰਾਂ ਵੀ ਲਾ ਰਹੇ ਹੈ। ਆਓ ਕਰਦੇ ਹਾਂ ਗੱਲਬਾਤ। ਦੋਸਤੋ, ਇਹ ਆਪਣੇ ਕੋਲੇ ਫਸਲ ਜੋ ਲੱਗੀ ਹੋਈ ਹੈ, ਇਹ ਚੱਪਣ ਕੱਦੂ ਦੀ ਹੈ। ਨੋਬਲ ਦੀ ਕਿੰਗ ਵੈਰਾਈਟੀ ਲੱਗੀ ਹੋਈ ਹੈ ਇਹ, ਜਿਹੜੀ ਆਪਾਂ ਹਰੇਕ ਵਾਰ ਇਹੀ ਵੈਰਾਈਟੀ ਲਾਉਂਦੇ ਹਾਂ। ਤੇ ਆਪਾਂ ਬਾਕੀ ਗੱਲਬਾਤ ਜਿਹੜੀ ਕਾਗਜ਼ ਬਾਰੇ ਕਰਦੇ ਸੀ ਜਾਂ ਸਰੀਏ ਬਾਰੇ, ਆਪਾਂ ਜਿਹੜਾ ਚੱਪਣ ਕੱਦੂ ਤੇ ਹੈ, ਉਹ ਆਪਾਂ 4 ਫੁੱਟਾ ਕਾਗਜ਼ ਪਾ ਰਹੇ ਹਾਂ। ਨਾਲ ਹੀ ਇਹਦੇ 4 ਫੁੱਟਾ ਆਪਣੇ ਕੋਲੇ ਸਰੀਆ। ਸਰੀਏ ਦੀ ਥਾਂ ਤੇ ਆਪਾਂ ਤਾਰ ਲਾਈ ਹੋਈ ਹੈ। ਤਾਰ ਨੂੰ ਜਰ ਨਹੀਂ ਆਉਂਦੀ, ਸਰੀਏ ਨੂੰ ਜਰ ਆ ਜਾਂਦੀ ਹੈ, ਕਿਉਂਕਿ ਥੱਲੇ ਜੋ ਪਾਣੀ ਹੁੰਦਾ ਹੈ ਕਾਗਜ਼ ਦੇ, ਉਹਦੇ ਕਰਕੇ ਜਦੋਂ ਗਿੱਲਾ ਹੋ ਜਾਂਦਾ ਤਾਂ ਸਰੀਏ ਨੂੰ ਜਰ ਆ ਜਾਂਦੀ ਹੈ ਤੇ ਪਰ ਤਾਰ ਨੂੰ ਜਰ ਨਹੀਂ ਆਉਂਦੀ। ਆਪਣੇ ਕੋਲ ਤਾਰ ਲੱਗੀ ਹੋਈ ਹੈ ਤੇ ਨਾਲ ਹੀ ਆਪਾਂ ਕਿੱਲੇ ਗੱਡ ਕੇ ਕਾਗਜ਼ ਨੂੰ ਬੰਨ੍ਹ ਕੇ ਤਿਆਰ ਕਰਤਾ। ਇਹ ਕਾਗਜ਼ ਆਪਣੇ ਕੋਲੇ ਪਿਛਲੇ ਸਾਲ ਆਪਾਂ ਲਿਆ ਸੀ ਨਵਾਂ ਤੇ ਉਹੀ ਆਪਾਂ ਸੰਭਾਲ ਲਿਆ ਸੀ। ਇਸ ਵਾਰ ਆਪਾਂ ਉਹੀ ਕਾਗਜ਼ ਪਾਤਾ, ਪਰ ਜਿਹੜੇ ਕਿਸਾਨ ਵੀਰਾਂ ਨੇ ਇਸ ਵਾਰ ਕਾਗਜ਼ ਲੈਣਾ ਹੈ, ਉਹ ਕਾਗਜ਼ ਦਾ ਰੇਟ 115 ਰੁਪਏ ਤੋਂ ਲੈ ਕੇ 130 ਰੁਪਏ ਤੱਕ ਇਸ ਵਾਰ ਰੇਟ ਹੈ। ਬਾਕੀ ਕੁਆਲਿਟੀ ਦੇ ਹਿਸਾਬ ਨਾਲ ਵੱਧ ਘੱਟ ਵੀ ਸਕਦਾ ਹੈ। ਤੇ ਆਪਾਂ ਜੋ ਕਾਗਜ਼ ਪਾਉਂਦੇ ਹਾਂ ਸਾਰੇ ਕਿਸਾਨ ਵੀਰ, ਉਹ 25 ਮਾਈਕਰੋਨ ਦੇ ਕਰੀਬ ਹੁੰਦਾ ਹੈ, ਕੋਈ 30 ਮਾਈਕਰੋਨ ਵੀ ਆ ਜਾਂਦਾ ਹੈ, ਕੋਈ 20 ਮਾਈਕਰੋਨ ਵੀ ਰਹਿ ਜਾਂਦਾ ਹੈ, ਲਗਭਗ 25 ਮਾਈਕਰੋਨ ਹੁੰਦਾ ਹੈ। ਤੇ ਜਿਹੜੀ ਸਿਫਾਰਸ਼ ਹੈ ਬਾਗਬਾਨੀ ਵਿਭਾਗ ਪੰਜਾਬ ਵੱਲੋਂ, ਉਹ 50 ਮਾਈਕਰੋਨ ਦੇ ਕਾਗਜ਼ ਦੀ ਪਾਉਣ ਦੀ ਸਿਫਾਰਸ਼ ਹੈ। 50 ਮਾਈਕਰੋਨ ਦਾ ਕਾਗਜ਼ ਥੋੜ੍ਹਾ ਜਿਹਾ ਮੋਟਾ ਜ਼ਿਆਦਾ ਹੋ ਜਾਂਦਾ ਹੈ ਤੇ ਉਹਦੇ 'ਚ weight ਜ਼ਿਆਦਾ ਹੋ ਜਾਂਦਾ ਹੈ। Weight ਜ਼ਿਆਦਾ ਹੋ ਜਾਣ ਦੇ ਕਾਰਨ ਉਹ ਆਪਾਂ ਨੂੰ ਥੋੜ੍ਹਾ ਮਹਿੰਗਾ ਪੈਂਦਾ ਹੈ। ਇਸ ਲਈ ਕਿਸਾਨ 20 ਤੋਂ 25 ਮਾਈਕਰੋਨ ਦਾ, ਕਈ ਕਿਸਾਨ 30 ਮਾਈਕਰੋਨ ਦਾ ਕਾਗਜ਼ ਵੀ ਪਾਉਂਦੇ ਹੈ। ਇਹ ਕਾਗਜ਼ ਹੀ ਜ਼ਿਆਦਾ ਚੱਲਦਾ ਹੈ। ਤੁਸੀਂ ਵੀ ਆਪਣੀ ਫਸਲ ਤੇ ਇਹ ਕਾਗਜ਼ ਪਾ ਸਕਦੇ ਹੋ।
ਅਗਲੀ ਜਿਹੜੀ ਫਸਲ ਹੈ, ਉਹ ਆਪਣੇ ਕੋਲ ਤਰਬੂਜ ਲੱਗਿਆ ਹੋਇਆ। ਤਰਬੂਜ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਚੂਹੀਆਂ ਕੱਢ ਕੇ ਲਾਏ ਨੇ ਜ਼ਿਆਦਾਤਰ ਬੀਜ ਇਹਦੇ, ਇਸ ਲਈ ਆਪਾਂ ਇਹਨਾਂ ਤੇ ਗਲਾਸ ਪਾਏ ਹੋਏ ਆ ਤੇ ਤਰਬੂਜ ਆਪਣਾ ਹਰਾ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਇਹ ਤੇ ਆਪਾਂ 6 ਫੁੱਟਾ ਕਾਗਜ਼ ਪਾਇਆ ਹੋਇਆ। 6 ਫੁੱਟਾ ਕਾਗਜ਼ ਆਪਾਂ ਤਰਬੂਜ ਵਾਸਤੇ ਜਾਂ ਖਰਬੂਜੇ ਵਾਸਤੇ ਜਾਂ ਦੇਸੀ ਕੱਦੂ ਵਾਸਤੇ ਵਰਤ ਰਹੇ ਹਾਂ। ਤੇ ਇਹਦੇ ਵਿੱਚ ਆਪਾਂ 6 ਫੁੱਟਾ ਸਰੀਆ ਲਾਇਆ ਹੋਇਆ। ਇਹ ਜਿਹੜਾ 6 ਫੁੱਟਾ ਹੈ ਸਰੀਆ, ਇਹ ਸਰੀਆ ਜ਼ਰੂਰੀ ਹੈ। ਤਾਰ ਇੱਥੇ ਖੜਦੀ ਨਹੀਂ, ਕਿਉਂਕਿ ਤਾਰ ਥੋੜ੍ਹੀ ਜਿਹੀ ਕੋਮਲ ਹੁੰਦੀ ਹੈ ਤੇ ਉਹ ਪੂਰਾ ਭਾਰ ਨਹੀਂ ਝੱਲ ਸਕਦੀ, ਇਹਦੇ ਭਾਰ ਜ਼ਿਆਦਾ ਹੋ ਜਾਂਦਾ 6 ਫੁੱਟੇ ਦਾ। ਤੇ ਜਿਹੜਾ ਆਪਾਂ ਨੂੰ ਸਰੀਆ ਵੀ ਆਪਾਂ ਤੜ ਵਾਲਾ ਲਾਉਣਾ, ਜਿਹੜਾ ਆਮ ਸਰੀਆ ਉਹ ਇੱਥੇ ਕੰਮ ਨਹੀਂ ਕਰਦਾ, ਤੜ ਵਾਲਾ ਸਰੀਆ ਇੱਥੇ ਕੰਮ ਕਰਦਾ। ਜਿਹੜੇ ਸਰੀਏ ਆਪਾਂ ਇੱਥੇ ਲਾਏ ਆ, 1 ਕਿੱਲੇ ਦੀ ਵਾਹੀ ਆਪਾਂ 17 ਤੋਂ 18 ਸਰੀਏ ਲਾਏ ਆ, ਲਗਭਗ 12 ਤੋਂ 15 ਫੁੱਟ ਦਾ ਸੰਨ੍ਹ ਰੱਖਿਆ ਸਰੀਆਂ ਦਾ। ਤੇ ਪਾਸਿਆਂ ਤੇ ਜਿਹੜੇ 6 ਫੁੱਟੇ ਦੇ ਵਿੱਚ ਹੈ, ਉਹ 4 ਫੁੱਟੇ ਸਰੀਆ ਲਾਇਆ ਪਾਸੇ ਤੇ, ਕਿਉਂਕਿ ਜਦੋਂ ਆਪਾਂ ਕਾਗਜ਼ ਉੱਥੇ ਨੀਵਾਂ ਹੁੰਦਾ, ਆਪਾਂ ਬੰਨ੍ਹਦੇ ਹਾਂ, ਤਾਂ ਉੱਥੇ ਕਾਗਜ਼ ਨਹੀਂ ਪਾੜ ਜਾਂਦਾ ਜੇ ਆਪਾਂ 6 ਫੁੱਟਾ ਸਰੀਏ ਲਾਉਣੇ ਆ। ਉੱਥੇ ਜਿਹੜੇ ਪਾਸਿਆਂ ਦੇ ਦੋਨੇ ਪਾਸੇ ਸਿਰੇ ਆਉਂਦੇ ਆ, ਉੱਥੇ ਆਪਾਂ 4 ਫੁੱਟੇ ਸਰੀਏ ਦੀ ਵਰਤੋਂ ਕਰੀਏ 6 ਫੁੱਟੇ ਕਾਗਜ਼ ਦੇ ਵਿੱਚ। ਨਾਲ ਹੀ ਆਪਣੇ ਕੋਲੇ ਦੇਸੀ ਕੱਦੂ ਦੀ ਫਸਲ ਲੱਗੀ ਹੋਈ ਹੈ, ਇਹਦੇ ਤੇ ਵੀ ਆਪਾਂ 6 ਫੁੱਟਾ ਕਾਗਜ਼ ਪਾਇਆ ਹੋਇਆ। ਨਾਲ ਹੀ ਸਹਾਇਕ ਫਸਲ ਦੇ ਤੌਰ ਤੇ ਜੋ ਇਹਦੇ ਮਟਰ ਲੱਗੇ ਹੋਏ ਨੇ। ਕੁਝ ਪਹਿਲਾਂ ਆਪਾਂ ਫਸਲਾਂ ਦਿਖਾਈਆਂ ਸੀ ਤੁਹਾਨੂੰ, ਉਹਦੇ ਵਿੱਚ ਆਪਣੇ ਨਾਲ ਕੱਦੂ ਦੇ ਜਿਹੜਾ ਅਗੇਤਾ ਹੈ, ਉਹਦੇ ਵਿੱਚ ਨਾਲ ਗੰਢੇ ਲੱਗੇ ਹੋਏ ਆ। ਇਹਦੇ ਦੇ ਆਪਾਂ ਵਿਚਾਲੇ ਜਿਹੜਾ ਆਪਣੇ ਕੋਲੇ ਬਾਕੀ ਥਾਂ ਬਚਦਾ, ਇੱਥੇ ਆਪਾਂ ਮਟਰ ਲਾਏ ਹੋਏ ਨੇ। ਨਾਲ ਹੀ ਆਪਣੇ ਕੋਲੇ ਖਰਬੂਜੇ ਦੀ ਫਸਲ ਲੱਗੀ ਹੋਈ ਹੈ, ਇਹਦੇ ਵਿੱਚ ਵੀ ਆਪਾਂ 6 ਫੁੱਟਾ ਕਾਗਜ਼ ਪਾ ਰਹੇ ਹਾਂ ਤੇ ਇਹਦੇ ਵਿੱਚ ਪਾਸਿਆਂ ਤੇ ਆਪਣੇ ਕੋਲੇ ਸਰੀਏ 4 ਫੁੱਟੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ 'ਚ ਹਜੇ ਕਾਗਜ਼ ਵਿਛਾਉਣਾ ਰਹਿੰਦਾ ਤੇ ਸਰੀਏ ਤਾਂ ਆਪਾਂ ਲਾ ਚੁੱਕੇ ਹਾਂ। ਇਹ ਆਪਣੇ ਕੋਲੇ ਨੌਨ ਜੂ ਦਾ ਬੌਬੀ ਖਰਬੂਜਾ ਲੱਗਿਆ ਹੋਇਆ। ਇਹ ਅਗਲੀ ਫਸਲ ਆਪਣੇ ਕੋਲੇ ਮਿਰਚ ਦੀ ਲੱਗੀ ਹੋਈ ਹੈ। ਇਹ ਆਪਣੇ ਕੋਲ ਕ੍ਰਾਂਤੀ ਵੈਰਾਈਟੀ ਲੱਗੀ ਹੋਈ ਹੈ ਤੇ ਨਾਲ ਹੀ ਇਹਦੇ ਵਿੱਚ ਆਪਾਂ ਸਹਾਇਕ ਫਸਲ ਦੇ ਤੌਰ ਤੇ ਮਟਰ ਵੀ ਲਾਏ ਹੋਏ। ਇਹ ਜਿਹੜੀ ਮਿਰਚ ਹੈ, ਇਹ ਆਪਣੀ ਅੱਜ 48 ਤੋਂ 50 ਦਿਨ ਦੀ ਹੋ ਚੁੱਕੀ ਹੈ। ਹੁਣ ਇਸ ਦੇ ਨਾਲ ਆਪਾਂ 2-4 ਦਿਨਾਂ ਨੂੰ, ਥੋੜ੍ਹੀ ਜਿਹੀ ਹਜੇ ਗਿੱਲ ਹੈ, ਜਦੋਂ ਵੀ ਵੱਤ ਆਉਂਦਾ, ਇਸ ਦੇ ਨਾਲ ਆਪਾਂ ਰੋਟਾਵੇਟਰ ਮਾਰ ਕੇ ਮਿੱਟੀ ਲਾ ਦੇਣੀ ਹੈ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜੇਕਰ ਕੋਈ ਗੱਲ ਰਹਿ ਗਈ ਹੋਵੇ ਤਾਂ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ।